ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਚਰਨ ਕਮਲ ਸਿੰਘ ਮਾਨ ਤੇ ਤੁਸੀਂ hamdardtv ਵੇਖ ਰਹੇ ਹੋ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। Punjab ਦੇ ਵਿੱਚ ਅਦਰ ਬੈਕਵਰਡ ਕੈਟਾਗਰੀਜ਼ ਨੂੰ ਹੁਣ ਵੱਡੀ ਰਾਹਤ ਮਿਲਣ ਜਾ ਰਹੀ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਵੋਟਾਂ ਦਾ ਆਗਾਜ਼ ਹੋਇਆ ਹੋਇਆ, ਲੋਕ ਸਭਾ ਚੋਣਾਂ ਨੇ, ਜਿਹਦੇ ਚੱਲਦੇ ਹੋਏ N C B C, National Commission for Backward Classes ਵੱਲੋਂ ਸਿਫਾਰਿਸ਼ ਕੀਤੀ ਗਈ ਹੈ। Punjab ਸਰਕਾਰ ਤੇ ਬੰਗਾਲ ਸਰਕਾਰ, ਦੋ ਰਾਜ ਨੇ ਇਹ ਜਿਹੇ, ਦੋ ਸੂਬੇ ਨੇ, ਇੱਕ ਬੰਗਾਲ ਤੇ ਇੱਕ Punjab, ਜਿਹਦੇ ਵਿੱਚ ਐਨਸੀ ਐਨਸੀਬੀਸੀ ਵੱਲੋਂ ਇਹ ਗੱਲ ਕਹੀ ਗਈ ਸੀ ਵੀ ਅਨੁਸੂਚਿਤ ਜਿਹੜੀਆਂ ਜਾਤੀਆਂ ਨੇ, OBC ਨੇ, ਉਹਨਾਂ ਵੱਲੋਂ ਜਿਹੜੇ ਅਧਿਕਾਰਾਂ ਦੀ ਕਹਿ ਲਓ ਵੀ ਦੁਰਵਰਤੋਂ ਕੀਤੀ ਜਾਂਦੀ ਹੈ। ਤਾਂ ਹੁਣ ਉਹ ਉਸ ਕਮੀ ਨੂੰ ਪੂਰਾ ਕਰਨ ਦੇ ਲਈ ਜਿਹੜਾ ਰਾਖਵਾਂਕਰਨ ਹੈ, ਉਹਦੇ ਵਿੱਚ ਜਿਹੜੀ ਵਾਧਾ ਕੀਤਾ ਜਾਊਗਾ ਤਾਂ ਜੋ ਉਸ ਕਮੀ ਨੂੰ ਜਿਹੜਾ ਪੂਰਾ ਕੀਤਾ ਜਾ ਸਕੇ। ਰਾਸ਼ਟਰੀ ਪਿਛੜੇ ਵਰਗ ਕਮਿਸ਼ਨ ਵੱਲੋਂ ਦੋਵੇਂ ਸਰਕਾਰਾਂ ਨੂੰ ਪਿਛੜੇ ਵਰਗ ਦਾ ਕੋਟਾ ਵਧਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਐਨਸੀਬੀਸੀ ਦਾ ਕਹਿਣਾ ਹੈ ਕਿ ਦੋਵੇਂ ਰਾਜਾਂ ਅੰਦਰ ਅਨੁਸੂਚਿਤ ਜਾਤੀਆਂ ਲਈ ਪੰਜਾਹ ਪ੍ਰਤੀਸ਼ਤ ਅਧਿਕਾਰਾਂ ਦੀ ਸਹੀ ਵਰਤੋਂ ਨਹੀਂ ਹੋ ਰਹੀ, ਜਿਸ ਤੇ ਪ੍ਰਤੀਕਿਰਿਆ ਦਿੰਦੇ ਹੋਏ ਰਾਜਾਂ ਨੇ ਕਿਹਾ ਕਿ OBC ਦੀ ਹਿੱਸੇਦਾਰੀ ਨੂੰ ਵਧਾ ਕੇ ਇਸ ਕਮੀ ਨੂੰ ਪੂਰਾ ਕੀਤਾ ਜਾ ਰਿਹਾ। ਦੋਵੇਂ ਰਾਜਾਂ ਨੂੰ ਲਿਖੇ ਪੱਤਰ ਵਿੱਚ ਕਮਿਸ਼ਨ ਨੇ Punjab ਨੂੰ ਰਾਜ ਦੀ ਸਰਕਾਰੀ ਨੌਕਰੀਆਂ ਵਿੱਚ OBC ਰਾਖਵਾਂਕਰਨ ਵਧਾ ਕੇ ਤੇਰਾਂ ਫੀਸਦੀ ਅਤੇ ਵਿੱਦਿਅਕ ਅਦਾਰਿਆਂ ਵਿੱਚ ਦਾਖਲਿਆਂ ਵਿੱਚ ਪੰਦਰਾਂ ਫੀਸਦੀ ਵਾਧਾ ਕਰਨ ਦੀ ਜਿਹੜੀ ਸਿਫਾਰਿਸ਼ ਕੀਤੀ ਹੈ। ਬਿਲਕੁਲ ਸਪਸ਼ਟ ਸ਼ਬਦਾਂ ਵਿੱਚ ਉਹਨਾਂ ਨੇ ਗੱਲ ਇਹ ਆਖੀ ਹੈ ਵੀ ਸਰਕਾਰੀ ਨੌਕਰੀਆਂ ਦੇ ਵਿੱਚ ਤੇਰਾਂ ਫੀਸਦੀ ਵਾਧਾ ਅਤੇ ਵਿੱਦਿਅਕ ਅਦਾਰਿਆਂ ਦੇ ਵਿੱਚ ਜੇ ਕੋਈ ਦਾਖਲਾ ਲੈਣਾ, ਐਡਮਿਸ਼ਨ ਲੈਣੀ ਹੈ, ਤਾਂ ਉਹਦੇ ਵਿੱਚ ਪੰਦਰਾਂ ਫੀਸਦੀ ਵਾਧੇ ਦੀ ਜਿਹੜੀ ਸਿਫਾਰਿਸ਼ ਕੀਤੀ ਗਈ ਹੈ। ਇਸ ਦੇ ਨਾਲ ਹੀ ਪੱਛਮੀ ਬੰਗਾਲ ਦੀ ਰਾਜ ਸਰਕਾਰ ਦੀਆਂ ਨੌਕਰੀਆਂ ਵਿੱਚ ਰਾਖਵਾਂਕਰਨ ਦਾ ਬਾਕੀ ਬਚਿਆ ਹਿੱਸਾ ਪੰਜਾਹ ਫੀਸਦੀ ਅਧਿਕਤਮ ਸੀਮਾ ਤੋਂ OBC ਨੂੰ ਦੇਣ ਦੀ ਸਿਫਾਰਿਸ਼ ਕੀਤੀ ਗਈ ਹੈ। ਕਮਿਸ਼ਨ ਨੇ Punjab ਅਤੇ ਵੇ ਪੱਛਮੀ ਬੰਗਾਲ ਦੀਆਂ ਸੂਬਾ ਸਰਕਾਰਾਂ ਨੂੰ ਲਿਖੇ ਪੱਤਰ ਵਿੱਚ ਸੂਬੇ ਵਿੱਚ ਰਾਖਵੇਂਕਰਨ ਸੰਬੰਧੀ ਸਥਿਤੀ ਬਿਲਕੁਲ ਸਪਸ਼ਟ ਕਰ ਦਿੱਤੀ ਹੈ, ਜਦਕਿ Punjab ਸਰਕਾਰ ਨੂੰ ਲਿਖੇ ਪੱਤਰ ਵਿੱਚ ਕਿਹਾ ਕਿ ਮੌਜੂਦਾ ਸਮੇਂ ਵਿੱਚ ਅਨੁਸੂਚਿਤ ਜਾਤੀਆਂ ਲਈ ਪੱਚੀ ਫੀਸਦੀ ਰਾਖਵਾਂਕਰਨ ਹੈ ਅਤੇ OBC ਲਈ ਬਾਰਾਂ ਪ੍ਰਤੀਸ਼ਤ ਰਾਖਵਾਂਕਰਨ ਹੈ। ਜਿਹੜਾ ਸੂਬੇ 'ਚ ਸਰਕਾਰੀ ਨੌਕਰੀਆਂ 'ਚ ਸੈਂਤੀ ਫੀਸਦੀ ਰਾਖਵਾਂਕਰਨ ਦਿੱਤਾ ਜਾ ਰਿਹਾ। ਹਾਲਾਂਕਿ ਬਾਕੀ ਜਿਹੜੀ ਇਹਦੇ ਵਿੱਚ ਹੁਣ ਕਹਿ ਲਓ ਵੀ ਵੱਡੀ ਰਾਹਤ Punjab ਦੇ ਵਿੱਚ ਜਿਹੜੀ ਅਦਰ ਬੈਕਵਰਡ ਕੈਟਾਗਰੀਜ਼ ਨੇ ਉਹ ਉਹਨਾਂ ਨੂੰ ਮਿਲ ਸਕਦੀ ਹੈ, ਕਿਉਂਕਿ ਦੇਖਿਆ ਜਾਵੇ ਤਾਂ ਤੇਰਾਂ ਫੀਸਦੀ ਵਾਧਾ ਤੇ ਵਿੱਦਿਅਕ ਅਦਾਰਿਆਂ ਵਿੱਚ ਪੰਦਰਾਂ ਫੀਸਦੀ ਵਾਧਾ, ਤਾਂ ਕੁਝ ਰਾਹਤ ਆ ਜਿਹੜੀ ਉਹ ਅਦਰ ਬੈਕਵਰਡ ਕੈਟਾਗਰੀਜ਼ ਨੂੰ ਜਿਹੜਾ ਰਾਖਵਾਂ ਕਰਨਾ ਉਹਦੇ ਵਿੱਚ ਮਿਲ ਸਕਦੀ ਹੈ। ਬਾਕੀ ਮੈਂ ਆਪਣੇ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ, ਬੇਨਤੀ ਕਰੂੰਗਾ ਵੀ ਤੁਸੀਂ ਇਸ ਮਾਮਲੇ ਦੇ ਬਾਬਤ ਸਾਡੇ ਨਾਲ ਜੁੜ ਜਾਓ ਤੇ ਆਪਣੀ ਰਾਏ ਹੈ ਜਿਹੜੀ ਉਹ ਕਮੈਂਟਾਂ ਦੇ ਜ਼ਰੀਏ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੀ ਕਰੋ। ਸਾਡੇ ਚੀਫ ਆਫ ਬਿਊਰੋ ਉਪਜੀਤ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਜੀ, ਆਵਾਜ਼ ਆ ਰਹੀ ਹੈ?
ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ ਹਮ hamdardtv ਦੇ।
ਜੀ।
ਜੀ ਚਰਨ ਕਮਲ ਜੀ।
ਹਾਂਜੀ ਸਰ, ਇਹ ਜਿਹੜਾ ਇੱਕ ਸਿਫਾਰਿਸ਼ ਕੀਤੀ ਗਈ ਹੈ ਐਨ ਸੀ ਬੀ ਸੀ ਵੱਲੋਂ, ਕਿਹਾ ਵੀ ਜਿਹੜਾ ਵਾਧਾ ਕਰਨਾ ਰਾਖਵਾਂਕਰਨ ਦੇ ਵਿੱਚ, ਇਹਦਾ ਕੋਈ ਬੈਨੀਫਿਟ ਹੋਊਗਾ Punjab ਦੇ ਵਿੱਚ ਜਿਹੜੇ ਅਦਰ ਬੈਕਵਰਡ ਕੈਟਾਗਰੀਜ਼ ਨੂੰ ਜਿਹੜਾ ਇੱਕ ਕਹਿ ਲਓ ਵੀ ਉਹਦੀ ਪਰਸੈਂਟੇਜ ਆ ਉਹਨੂੰ ਵਧਾ ਰਹੇ ਨੇ? ਹੈਲੋ।
ਤੇ ਜੇ ਕੋਈ ਰਾਖਵਾਂਕਰਨ ਕੇ
ਜੀ
ਕੈਟੇਗਰੀ ਨੂੰ ਕੋਈ ਰਿਜ਼ਰਵੇਸ਼ਨ ਮਿਲਦਾ, ਹੁਣ ਹੁਣ ਜਿਵੇਂ ਸੁਪਰੀਮ ਕੋਰਟ ਨੇ ਹਦਾਇਤ ਦਿੱਤੀ ਸੀ ਕਿ ਸੂਬੇ ਦੇ ਵਿੱਚ ਸਰਕਾਰੀ ਨੌਕਰੀਆਂ ਤਹਿਤ ਸੈਂਤੀ ਫੀਸਦ ਰਾਖਵਾਂਕਰਨ ਦਿੱਤਾ ਜਾ ਰਿਹਾ ਹੈ, ਪਰ ਸੁਪਰੀਮ ਕੋਰਟ ਨੇ ਕਿਹਾ ਕਿ ਇਸ ਨੂੰ ਪੰਜਾਹ ਫੀਸਦ ਤੱਕ ਕੀਤਾ ਜਾ ਸਕਦਾ ਹੈ।
ਜੀ
ਅਜਿਹੇ ਦੇ ਵਿੱਚ ਫਿਰ ਜਿਹੜਾ ਬਾਕੀ ਤੇਰਾਂ ਫੀਸਦ ਰਾਖਵਾਂਕਰਨ ਹੈ ਉਹ O B C ਵਰਗ ਨੂੰ ਦਿੱਤਾ ਜਾਵੇ, ਹੋਰ ਪਛੜੇ ਵਰਗਾਂ ਨੂੰ, ਤਾਂ ਕਿ ਹਰ ਸਮਾਜ ਦਾ ਵਰਗ।
ਓਕੇ ਓਕੇ ਜੀ
ਇਹ ਆਪਾਂ ਕਹਾਂਗੇ ਸੁਪਰੀਮ ਕੋਰਟ ਦੀ ਹਦਾਇਤ ਸੀ ਜਿਸ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਪਰ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਸਿਆਸੀ ਸ਼ਕਤੀ ਕੀ ਹੈ।
ਜੀ ਜੀ।
ਮਹਾਰਾਸ਼ਟਰ ਦੇ ਵਿੱਚ ਮਰਾਠਾ ਰਾਖਵਾਂਕਰਨ ਦਸ ਫੀਸਦ ਮਰਾਠਿਆਂ ਨੂੰ, ਮਰਾਠੇ ਜਿਹੜੇ ਉਸ ਇੱਕ ਇਲਾਕੇ ਦੇ ਵਿੱਚ ਜ਼ਿਆਦਾਤਰ ਉਹਨਾਂ ਦੀ ਆਬਾਦੀ ਸੰਘਣੀ ਵਸੋਂ ਹੈ, ਉਹਨਾਂ ਨੂੰ ਦਸ ਫੀਸਦ ਰਾਖਵਾਂਕਰਨ ਦਿੱਤਾ ਗਿਆ ਸੀ।
ਜੀ
ਪਰ ਸਿਆਸੀ ਉਲਝਣਾਂ ਕਰਕੇ, ਸਿਆਸਤ ਸਿਆਸਤ ਕਰਕੇ, ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਸਿਆਸਤ ਕਰਕੇ ਉਹ ਰਾਖਵਾਂਕਰਨ ਹਲੇ ਤੱਕ ਸਿਰੇ ਨਹੀਂ ਚੜ੍ਹ ਸਕਿਆ।
ਜੀ
ਉਸ ਨੂੰ ਸਿਰੇ ਤਾਂ ਚੜਾਇਆ ਜਾ ਸਕਦਾ ਜੇ ਹਰ ਪਾਰਟੀ ਇਸ ਦੇ ਹੱਕ ਦੇ ਵਿੱਚ ਹੋਵੇ।
ਓਕੇ
ਹੁਣ ਜਿਵੇਂ ਸੁਪਰੀਮ ਕੋਰਟ ਹੈ, ਉਹਨਾਂ ਨੇ ਹਦਾਇਤ ਕਰ ਦਿੱਤੀ ਕਿ Punjab ਜਾਂ ਪੱਛਮੀ ਬੰਗਾਲ ਦੇ ਵਿੱਦਿਅਕ ਅਦਾਰਿਆਂ ਦੇ ਦਾਖਲਿਆਂ ਦੇ ਵਿੱਚ ਅਨੁਸੂਚਿਤ ਜਾਤਾਂ ਨੂੰ ਪੱਚੀ ਫੀਸਦ ਤੇ O B C ਨੂੰ ਦਸ ਫੀਸਦ ਰਾਖਵਾਂਕਰਨ ਦਿੱਤਾ ਜਾਂਦਾ ਹੈ।
ਜੀ ਜੀ
ਅਜਿਹੇ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਹੱਦ ਹੈ ਬੱਚਿਆਂ ਦੀ ਪੰਦਰਾਂ ਫੀਸਦ ਕੋਟਾ O B C ਨੂੰ ਦਿੱਤਾ ਜਾਵੇ।
ਜੀ ਓਕੇ
ਇਹ ਹੁਣ ਮਤਲਬ ਦਸ ਤੋਂ ਪੰਦਰਾਂ ਫੀਸਦ ਹੋ ਸਕਦਾ ਹੈ ਜੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਪਾਲਣਾ ਸਹੀ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਸਭ ਤੋਂ ਵੱਡੀ ਉਹੀ ਜਿਵੇਂ ਮੈਂ ਗੱਲ ਕੀਤੀ ਹੈ, ਅੜਿੱਕਾ ਇਹ ਹੈ ਕਿ ਪੋਲੀਟੀਕਲ will ਕੀ ਕਹਿੰਦੀ ਹੈ।
ਜੀ ਜੀ
ਸਮੇਂ ਦੀਆਂ ਸਰਕਾਰਾਂ, ਚਾਹੇ ਕੋਈ ਵੀ ਪਾਰਟੀ ਹੋਵੇ, ਇਹਦੇ ਵਿੱਚ ਆਪਾਂ ਕਿਸੇ ਪਾਰਟੀ ਨੂੰ ਧਿਰ ਨਹੀਂ ਬਣਾਵਾਂਗੇ, ਪਰ ਕੋਈ ਵੀ ਪਾਰਟੀ ਹੋਵੇ, ਉਹ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਮੁਤਾਬਕ ਜੇ ਕੰਮ ਕਰਦੀ ਹੈ ਤਾਂ ਉਸ ਇੱਕ ਖਾਸ ਵਰਗ ਨੂੰ, O B C ਕਹਿ ਲਓ ਚਾਹੇ ਕੋਈ ਵੀ ਵਰਗ ਹੋਵੇ, ਹੋਰ ਪਛੜੇ ਵਰਗ ਤੋਂ ਇਲਾਵਾ ਕੋਈ ਵੀ ਕੈਟਾਗਰੀ ਹੋਵੇ, ਉਹਨਾਂ ਨੂੰ ਲਾਭ ਹੋ ਸਕਦਾ।
ਜੀ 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 ਜੀ
ਜੀ
ਜੀ ਜੀ ਜੀ ਸੋ ਇਹਦੇ ਪਿੱਛੇ ਇਹ ਤਾਂ ਨਹੀਂ ਹੈਗਾ ਵੀ ਲੋਕ ਸਭਾ ਚੋਣਾਂ ਕਰਕੇ ਕੋਈ ਸਿਆਸੀ ਸਟੰਟ?
ਨਹੀਂ, ਦੇਖੋ ਇਹ ਇੱਕ ਕਮਿਸ਼ਨ ਕਹਾਂਗੇ N C B C, ਜਿਹੜਾ ਕਹਿ ਸਕਦੇ ਹਾਂ, ਉਸ ਵੱਲੋਂ ਇੱਕ ਸਿਫਾਰਿਸ਼ ਕੀਤੀ ਗਈ ਹੈ।
ਜੀ ਜੀ ਜੀ
ਆਪਾਂ ਚਲੋ ਮੰਨ ਵੀ ਲਿਆ ਜਾਵੇ ਕਿ ਇਹ ਇੱਕ ਚੋਣ ਸਟੰਟ ਹੈ, ਪਰ ਜੇ ਇਸ ਨੂੰ ਲਾਗੂ ਕੀਤਾ ਜਾਊਗਾ ਤਾਂ ਕਿਸੇ ਪੈਰਾਮੀਟਰ ਦੇ ਥਰੂ ਹੀ ਲਾਗੂ ਕੀਤਾ ਜਾ ਸਕਦਾ, ਕੋਈ ਪ੍ਰੋਸੀਜਰ ਹੋਊਗਾ, ਨਹੀਂ ਤਾਂ ਬਾਕੀ ਧਿਰਾਂ ਖੜੀਆਂ ਹੋ ਜਾਣਗੀਆਂ।
ਬਿਲਕੁਲ ਜੀ,
ਉਹ ਬਾਕੀ ਧਿਰਾਂ ਦੇ ਉੱਪਰ ਕੋਈ ਬੋਝ ਨਾ ਪਵੇ, ਉਹਨਾਂ ਨੂੰ ਇਹ ਨਾ ਲੱਗੇ ਕਿ ਉਹਨਾਂ ਨਾਲ ਕੋਈ ਵਧੀਕੀ ਹੋ ਰਹੀ ਹੈ।
ਜੀ ਬਿਲਕੁਲ
ਅਜਿਹੇ ਦੇ ਵਿੱਚ ਪੈਰਾਮੀਟਰਸ ਤੈਅ ਕਰਨੇ ਹੋਣਗੇ, ਉਹਨਾਂ ਦੇ ਆਧਾਰ ਤੇ ਹੀ O B Cs ਨੂੰ, ਚਾਹੇ ਉਹ Punjab ਦੇ ਵਿੱਚ ਹੋਣ, ਚਾਹੇ ਪੱਛਮੀ ਬੰਗਾਲ ਦੇ ਵਿੱਚ ਹੋਣ, ਚਾਹੇ ਆਪਾਂ ਮਰਾਠਿਆਂ ਦਾ ਰਾਖਵਾਂਕਰਨ ਹੀ ਲੈ ਲਈਏ, ਚਾਹੇ ਉਹ ਇਹਦੇ ਵਿੱਚ ਇਨਕਲੂਡ ਨਹੀਂ ਹੈ, ਤਾਂ ਉਹ ਚੀਜ਼ਾਂ ਤਾਂ ਹੀ ਲਾਗੂ ਹੁੰਦੀਆਂ ਨੇ ਜੇ ਦੂਜੀਆਂ ਧਿਰਾਂ ਵੀ ਨਾਲ ਸਹਿਮਤ ਹੋਣ।
ਜੀ ਜੀ ਬਿਲਕੁਲ
ਹੁਣ ਜੇ ਆਪਾਂ ਗੱਲ ਕੀਤੀ ਜਾਵੇ, ਕਮਿਸ਼ਨ ਨੇ ਕਿਹਾ ਕਿ ਜੀ ਜਿਹੜਾ ਪੰਜ ਫੀਸਦ ਕੋਟਾ ਉਹ O B C ਨੂੰ ਦੇ ਦਿੱਤਾ ਜਾਵੇ ਦਾਖਲਿਆਂ ਦਾ, ਤੇ ਕਮਿਸ਼ਨ ਨੇ ਇਹ ਵੀ ਕਿਹਾ ਪੱਛਮੀ ਬੰਗਾਲ ਦੇ ਮਾਮਲੇ 'ਚ ਕਿ O B C ਕੋਟੇ ਵਿੱਚ ਮੁਸਲਮਾਨਾਂ ਦੀ ਹਿੱਸੇਦਾਰੀ ਵੀ ਯਕੀਨੀ ਬਣਾਈ ਜਾਵੇ।
ਜੀ,
ਹੁਣ ਉਹ ਕਿਉਂਕਿ ਆਪਣੇ ਇੰਡੀਆ Punjab ਦੇ ਵਿੱਚ ਮੁਸਲਮਾਨਾਂ ਦੀ ਬਹੁਤੀ ਆਬਾਦੀ ਨਹੀਂ ਹੈ, ਮਲੇਰਕੋਟਲੇ ਨੂੰ ਛੱਡ ਦਿੱਤਾ ਜਾਵੇ, ਮਲੇਰਕੋਟਲਾ ਇਲਾਕਾ ਜਾਂ ਕਾਦੀਆਂ ਇਲਾਕਾ ਛੱਡ ਦਿੱਤਾ ਜਾਵੇ ਤਾਂ ਕੋਈ ਖਾਸ ਬਹੁਤੀ ਆਬਾਦੀ ਨਹੀਂ ਹੈ, ਪਰ ਪੱਛਮੀ ਬੰਗਾਲ ਦੇ ਵਿੱਚ ਮੁਸਲਮ ਮੁਸਲਿਮ ਭਾਈਚਾਰੇ ਦੇ ਲੋਕ ਕਈ ਸੀਟਾਂ ਦਾ ਫੈਸਲਾ ਕਰਦੇ ਨੇ, ਚਾਹੇ ਉਹ ਲੋਕ ਸਭਾ ਹੋਣ ਚਾਹੇ ਵਿਧਾਨ ਸਭਾ ਹੋਣ, ਤੇ ਉਹਨਾਂ ਨੂੰ ਖੁਸ਼ ਰੱਖਣ ਦੀਆਂ ਖੁਸ਼ ਰੱਖਣ ਦੀ ਕੋਸ਼ਿਸ਼ ਸੂਬਾ ਸਰਕਾਰਾਂ ਜਾਂ ਕੇਂਦਰ ਸਰਕਾਰਾਂ ਕਰਦੀਆਂ ਆਈਆਂ ਨੇ।
ਜੀ ਨਹੀਂ ਹੈਗੀ ਜੀ, ਜੀ ਜੀ ਬਿਲਕੁਲ ਜੀ ਜੀ
ਅਜਿਹੇ ਦੇ ਵਿੱਚ ਉਹ ਧਿਰਾਂ ਨੇ ਹੁਣ, ਪਰ ਜੇ ਓਵਰਆਲ ਨਿਊਟਰਲ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਪਾਲਣਾ ਕੀਤੀ ਜਾਊਗੀ ਤਾਂ ਸਾਰਿਆਂ ਵਾਸਤੇ ਹੀ ਫਾਇਦੇਮੰਦ ਹੋਊਗਾ।
ਜੀ ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸੀ ਸਾਡੇ ਬਿਊਰੋ ਆਫ ਚੀਫ ਉਪਜੀਤ ਸਿੰਘ ਜੀ, ਜਿਨ੍ਹਾਂ ਨੇ ਬੜੇ ਵਿਸਥਾਰ ਦੇ ਨਾਲ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਜਿਹੜਾ ਰਾਖਵਾਂਕਰਨ O B C ਖਾਸ ਕਰਕੇ ਇੱਕ ਪਾਰਟਿਕੂਲਰ ਜਿਹੜੇ ਪਛੜੇ ਵਰਗ ਨੂੰ ਲੈ ਕੇ ਇੱਕ ਸਿਫਾਰਿਸ਼ ਕੀਤੀ ਗਈ ਹੈ N C B C ਵੱਲੋਂ ਦੋ ਰਾਜਾਂ ਨੂੰ, ਇੱਕ ਪੱਛਮੀ ਬੰਗਾਲ ਤੇ ਇੱਕ Punjab.
ਸ਼ੁਕਰੀਆ।
ਸੋ Punjab ਦੇ ਵਿੱਚ O B C category ਜਿਹੜੇ ਭਾਈਚਾਰਾ ਉਹਦੇ ਲਈ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਸਾਬਤ ਹੋ ਸਕਦੀ ਹੈ, ਕਿਉਂਕਿ ਵੱਡੇ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਆਖੀ ਗਈ ਹੈ ਵੀ ਪੰਜਾਹ ਪਰਸੈਂਟ ਜਿਹੜੇ ਅਧਿਕਾਰ ਕਿਤੇ ਨਾ ਕਿਤੇ O B C ਜਿਹੜਾ ਬੈਕਵਰਡ ਕੈਟਾਗਰੀਜ਼ ਨੂੰ ਦਿੱਤੇ ਹੋਏ ਨੇ, ਉਹਦਾ ਜਿਹੜੀ ਸਹੀ ਵਰਤੋਂ ਹੈ ਉਹ ਨਹੀਂ Punjab ਦੇ ਵਿੱਚ ਹੋ ਰਹੀ। ਸੋ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜਾ ਫੈਸਲਾ ਲਿਆ ਗਿਆ, ਸਿਫਾਰਿਸ਼ ਕੀਤੀ ਗਈ ਹੈ, ਸੌਰੀ ਫੈਸਲਾ ਨਹੀਂ ਹਜੇ ਲਿਆ ਗਿਆ, ਸਿਫਾਰਿਸ਼ ਕੀਤੀ ਗਈ, ਜਿਹਦੇ ਵਿੱਚ ਸੁਪਰੀਮ ਕੋਰਟ ਦੇ ਪੈਰਾਮੀਟਰਸ ਤੇ ਸੁਪਰੀਮ ਕੋਰਟ ਨੇ ਵੀ ਜਿਹੜੀਆਂ ਹਦਾਇਤਾਂ ਨੇ ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਇਸ ਤੇ ਅੱਗੇ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ। ਸੋ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਜੁੜ ਜਾਓ, ਕਿਉਂਕਿ ਬਹੁਤ ਹੀ ਇੰਪੋਰਟੈਂਟ ਜਿਹੜੀ ਇਨਫੋਰਮੇਸ਼ਨ ਆ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਇਸ ਦੇ ਬਾਬਤ ਤੁਸੀਂ ਆਪਣੀ ਜਿਹੜੀ ਕੀਮਤੀ ਰਾਏ ਹੈ ਉਹ ਸਾਨੂੰ ਕਮੈਂਟਾਂ ਦੇ ਜ਼ਰੀਏ ਜ਼ਰੂਰ ਸਾਂਝੀ ਕਰੋ। ਹੋਰ ਤਾਜ਼ਾ ਜਾਣਕਾਰੀਆਂ ਤੇ ਖਬਰਾਂ ਲਈ ਦੇਖਦੇ ਰਹੋ hamdardtv.
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਚਰਨ ਕਮਲ ਸਿੰਘ ਮਾਨ ਤੇ ਤੁਸੀਂ hamdardtv ਵੇਖ ਰਹੇ ਹੋ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। Punjab ਦੇ ਵਿੱਚ ਅਦਰ ਬੈਕਵਰਡ ਕੈਟਾਗਰੀਜ਼ ਨੂੰ ਹੁਣ ਵੱਡੀ ਰਾਹਤ ਮਿਲਣ ਜਾ ਰਹੀ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਵੋਟਾਂ ਦਾ ਆਗਾਜ਼ ਹੋਇਆ ਹੋਇਆ ਲੋਕ ਸਭਾ ਚੋਣਾਂ ਨੇ, ਜਿਹਦੇ ਚੱਲਦੇ ਹੋਏ N C B C National Commission for Backward Classes ਵੱਲੋਂ ਸਿਫਾਰਿਸ਼ ਕੀਤੀ ਗਈ ਹੈ। Punjab ਸਰਕਾਰ ਤੇ ਬੰਗਾਲ ਸਰਕਾਰ, ਦੋ ਰਾਜ ਨੇ ਇਹ ਜਿਹੇ, ਦੋ ਸੂਬੇ ਨੇ, ਇੱਕ ਬੰਗਾਲ ਤੇ ਇੱਕ Punjab, ਜਿਹਦੇ ਵਿੱਚ ਐਨਸੀ ਐਨਸੀਬੀਸੀ ਵੱਲੋਂ ਇਹ ਗੱਲ ਕਹੀ ਗਈ ਸੀ ਵੀ ਅਨੁਸੂਚਿਤ ਜਿਹੜੀਆਂ ਜਾਤੀਆਂ ਨੇ, OBC ਨੇ, ਉਹਨਾਂ ਵੱਲੋਂ ਜਿਹੜੇ ਅਧਿਕਾਰਾਂ ਦੀ ਕਹਿ ਲਓ ਵੀ ਦੁਰਵਰਤੋਂ ਕੀਤੀ ਜਾਂਦੀ ਹੈ। ਤਾਂ ਹੁਣ ਉਹ ਉਸ ਕਮੀ ਨੂੰ ਪੂਰਾ ਕਰਨ ਦੇ ਲਈ ਜਿਹੜਾ ਰਾਖਵਾਂਕਰਨ ਹੈ ਉਹਦੇ ਵਿੱਚ ਜਿਹੜੀ ਵਾਧਾ ਕੀਤਾ ਜਾਊਗਾ ਤਾਂ ਜੋ ਉਸ ਕਮੀ ਨੂੰ ਜਿਹੜਾ ਪੂਰਾ ਕੀਤਾ ਜਾ ਸਕੇ। ਰਾਸ਼ਟਰੀ ਪਿਛੜੇ ਵਰਗ ਕਮਿਸ਼ਨ ਵੱਲੋਂ ਦੋਵੇਂ ਸਰਕਾਰਾਂ ਨੂੰ ਪਿਛੜੇ ਵਰਗ ਦਾ ਕੋਟਾ ਵਧਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਐਨਸੀਬੀਸੀ ਦਾ ਕਹਿਣਾ ਹੈ ਕਿ ਦੋਵੇਂ ਰਾਜਾਂ ਅੰਦਰ ਅਨੁਸੂਚਿਤ ਜਾਤੀਆਂ ਲਈ ਪੰਜਾਹ ਪ੍ਰਤੀਸ਼ਤ ਅਧਿਕਾਰਾਂ ਦੀ ਸਹੀ ਵਰਤੋਂ ਨਹੀਂ ਹੋ ਰਹੀ, ਜਿਸ ਤੇ ਪ੍ਰਤੀਕਿਰਿਆ ਦਿੰਦੇ ਹੋਏ ਰਾਜਾਂ ਨੇ ਕਿਹਾ ਕਿ OBC ਦੀ ਹਿੱਸੇਦਾਰੀ ਨੂੰ ਵਧਾ ਕੇ ਇਸ ਕਮੀ ਨੂੰ ਪੂਰਾ ਕੀਤਾ ਜਾ ਰਿਹਾ। ਦੋਵੇਂ ਰਾਜਾਂ ਨੂੰ ਲਿਖੇ ਪੱਤਰ ਵਿੱਚ ਕਮਿਸ਼ਨ ਨੇ Punjab ਨੂੰ ਰਾਜ ਦੀ ਸਰਕਾਰੀ ਨੌਕਰੀਆਂ ਵਿੱਚ OBC ਰਾਖਵਾਂਕਰਨ ਵਧਾ ਕੇ ਤੇਰਾਂ ਫੀਸਦੀ ਅਤੇ ਵਿੱਦਿਅਕ ਅਦਾਰਿਆਂ ਵਿੱਚ ਦਾਖਲਿਆਂ ਵਿੱਚ ਪੰਦਰਾਂ ਫੀਸਦੀ ਵਾਧਾ ਕਰਨ ਦੀ ਜਿਹੜੀ ਸਿਫਾਰਿਸ਼ ਕੀਤੀ ਹੈ। ਬਿਲਕੁਲ ਸਪਸ਼ਟ ਸ਼ਬਦਾਂ ਵਿੱਚ ਉਹਨਾਂ ਨੇ ਗੱਲ ਇਹ ਆਖੀ ਹੈ ਵੀ ਸਰਕਾਰੀ ਨੌਕਰੀਆਂ ਦੇ ਵਿੱਚ ਤੇਰਾਂ ਫੀਸਦੀ ਵਾਧਾ ਅਤੇ ਵਿੱਦਿਅਕ ਅਦਾਰਿਆਂ ਦੇ ਵਿੱਚ ਜੇ ਕੋਈ ਦਾਖਲਾ ਲੈਣਾ, ਐਡਮਿਸ਼ਨ ਲੈਣੀ ਹੈ ਤਾਂ ਉਹਦੇ ਵਿੱਚ ਪੰਦਰਾਂ ਫੀਸਦੀ ਵਾਧੇ ਦੀ ਜਿਹੜੀ ਸਿਫਾਰਿਸ਼ ਕੀਤੀ ਗਈ ਹੈ। ਇਸ ਦੇ ਨਾਲ ਹੀ ਪੱਛਮੀ ਬੰਗਾਲ ਦੀ ਰਾਜ ਸਰਕਾਰ ਦੀਆਂ ਨੌਕਰੀਆਂ ਵਿੱਚ ਰਾਖਵਾਂਕਰਨ ਦਾ ਬਾਕੀ ਬਚਿਆ ਹਿੱਸਾ ਪੰਜਾਹ ਫੀਸਦੀ ਅਧਿਕਤਮ ਸੀਮਾ ਤੋਂ OBC ਨੂੰ ਦੇਣ ਦੀ ਸਿਫਾਰਿਸ਼ ਕੀਤੀ ਗਈ ਹੈ। ਕਮਿਸ਼ਨ ਨੇ Punjab ਅਤੇ ਵੇ ਪੱਛਮੀ ਬੰਗਾਲ ਦੀਆਂ ਸੂਬਾ ਸਰਕਾਰਾਂ ਨੂੰ ਲਿਖੇ ਪੱਤਰ ਵਿੱਚ ਸੂਬੇ ਵਿੱਚ ਰਾਖਵਾਂਕਰਨ ਸੰਬੰਧੀ ਸਥਿਤੀ ਬਿਲਕੁਲ ਸਪਸ਼ਟ ਕਰ ਦਿੱਤੀ ਹੈ, ਜਦਕਿ Punjab ਸਰਕਾਰ ਨੂੰ ਲਿਖੇ ਪੱਤਰ ਵਿੱਚ ਕਿਹਾ ਕਿ ਮੌਜੂਦਾ ਸਮੇਂ ਵਿੱਚ ਅਨੁਸੂਚਿਤ ਜਾਤੀਆਂ ਲਈ ਪੱਚੀ ਫੀਸਦੀ ਰਾਖਵਾਂਕਰਨ ਹੈ ਅਤੇ OBC ਲਈ ਬਾਰਾਂ ਪ੍ਰਤੀਸ਼ਤ ਰਾਖਵਾਂਕਰਨ ਹੈ। ਜਿਹੜਾ ਸੂਬੇ 'ਚ ਸਰਕਾਰੀ ਨੌਕਰੀਆਂ 'ਚ ਸੈਂਤੀ ਫੀਸਦੀ ਰਾਖਵਾਂਕਰਨ ਦਿੱਤਾ ਜਾ ਰਿਹਾ। ਹਾਲਾਂਕਿ ਬਾਕੀ ਜਿਹੜੀ ਇਹਦੇ ਵਿੱਚ ਹੁਣ ਕਹਿ ਲਓ ਵੀ ਵੱਡੀ ਰਾਹਤ Punjab ਦੇ ਵਿੱਚ ਜਿਹੜੀ ਅਦਰ ਬੈਕਵਰਡ ਕੈਟਾਗਰੀਜ਼ ਨੇ ਉਹ ਉਹਨਾਂ ਨੂੰ ਮਿਲ ਸਕਦੀ ਹੈ, ਕਿਉਂਕਿ ਦੇਖਿਆ ਜਾਵੇ ਤਾਂ ਤੇਰਾਂ ਫੀਸਦੀ ਵਾਧਾ ਤੇ ਵਿੱਦਿਅਕ ਅਦਾਰਿਆਂ ਵਿੱਚ ਪੰਦਰਾਂ ਫੀਸਦੀ ਵਾਧਾ, ਤਾਂ ਕੁਝ ਰਾਹਤ ਆ ਜਿਹੜੀ ਉਹ ਅਦਰ ਬੈਕਵਰਡ ਕੈਟਾਗਰੀਜ਼ ਨੂੰ ਜਿਹੜਾ ਰਾਖਵਾਂ ਕਰਨਾ ਉਹਦੇ ਵਿੱਚ ਮਿਲ ਸਕਦੀ ਹੈ। ਬਾਕੀ ਮੈਂ ਆਪਣੇ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ, ਬੇਨਤੀ ਕਰੂੰਗਾ ਵੀ ਤੁਸੀਂ ਇਸ ਮਾਮਲੇ ਦੇ ਬਾਬਤ ਸਾਡੇ ਨਾਲ ਜੁੜ ਜਾਓ ਤੇ ਆਪਣੀ ਰਾਏ ਹੈ ਜਿਹੜੀ ਉਹ ਕਮੈਂਟਾਂ ਦੇ ਜ਼ਰੀਏ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੀ ਕਰੋ। ਸਾਡੇ ਚੀਫ ਆਫ ਬਿਊਰੋ ਉਪਜੀਤ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ ਸਵਾਗਤ ਹੈ ਜੀ, ਆਵਾਜ਼ ਆ ਰਹੀ ਹੈ?
ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ ਹਮ hamdardtv ਦੇ।
ਜੀ ਹਾਂਜੀ ਸਰ, ਇਹ ਜਿਹੜਾ ਇੱਕ ਸਿਫਾਰਿਸ਼ ਕੀਤੀ ਗਈ ਹੈ ਐਨਸੀਬੀਸੀ ਵੱਲੋਂ, ਕਿਹਾ ਵੀ ਜਿਹੜਾ ਵਾਧਾ ਕਰਨਾ ਰਾਖਵਾਂਕਰਨ ਦੇ ਵਿੱਚ, ਇਹਦਾ ਕੋਈ ਬੈਨੀਫਿਟ ਹੋਊਗਾ Punjab ਦੇ ਵਿੱਚ ਜਿਹੜੇ ਅਦਰ ਬੈਕਵਰਡ ਕੈਟਾਗਰੀਜ਼ ਨੂੰ ਜਿਹੜਾ ਇੱਕ ਕਹਿ ਲਓ ਵੀ ਉਹਦੀ ਪਰਸੈਂਟੇਜ ਆ ਉਹਨੂੰ ਵਧਾ ਰਹੇ ਨੇ?
ਜੀ ਚਰਨ ਕਮਲ ਜੀ।
ਹੈਲੋ
ਤੇ ਜੇ ਕੋਈ ਰਾਖਵਾਂਕਰਨ ਕੇ
ਜੀ
ਕੈਟੇਗਰੀ ਨੂੰ ਕੋਈ ਰਿਜ਼ਰਵੇਸ਼ਨ ਮਿਲਦਾ, ਹੁਣ ਹੁਣ ਜਿਵੇਂ ਸੁਪਰੀਮ ਕੋਰਟ ਨੇ ਹਦਾਇਤ ਦਿੱਤੀ ਸੀ ਕਿ ਸੂਬੇ ਦੇ ਵਿੱਚ ਸਰਕਾਰੀ ਨੌਕਰੀਆਂ ਤਹਿਤ ਸੈਂਤੀ ਫੀਸਦ ਰਾਖਵਾਂਕਰਨ ਦਿੱਤਾ ਜਾ ਰਿਹਾ ਹੈ, ਪਰ ਸੁਪਰੀਮ ਕੋਰਟ ਨੇ ਕਿਹਾ ਕਿ ਇਸ ਨੂੰ ਪੰਜਾਹ ਫੀਸਦ ਤੱਕ ਕੀਤਾ ਜਾ ਸਕਦਾ ਹੈ।
ਜੀ
ਅਜਿਹੇ ਦੇ ਵਿੱਚ ਫਿਰ ਜਿਹੜਾ ਬਾਕੀ ਤੇਰਾਂ ਫੀਸਦ ਰਾਖਵਾਂਕਰਨ ਹੈ ਉਹ O B C ਵਰਗ ਨੂੰ ਦਿੱਤਾ ਜਾਵੇ, ਹੋਰ ਪਛੜੇ ਵਰਗਾਂ ਨੂੰ, ਤਾਂ ਕਿ ਹਰ ਸਮਾਜ ਦਾ ਵਰਗ ਇਹ ਆਪਾਂ ਕਹਾਂਗੇ ਸੁਪਰੀਮ ਕੋਰਟ ਦੀ ਹਦਾਇਤ ਸੀ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ।
ਓਕੇ ਓਕੇ ਜੀ
ਪਰ ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਸਿਆਸੀ ਸ਼ਕਤੀ ਕੀ ਹੈ।
ਜੀ ਜੀ
ਮਹਾਰਾਸ਼ਟਰ ਦੇ ਵਿੱਚ ਮਰਾਠਾ ਰਾਖਵਾਂਕਰਨ ਦਸ ਫੀਸਦ ਮਰਾਠਿਆਂ ਨੂੰ, ਮਰਾਠੇ ਜਿਹੜੇ ਉਸ ਇੱਕ ਇਲਾਕੇ ਦੇ ਵਿੱਚ ਜ਼ਿਆਦਾਤਰ ਉਹਨਾਂ ਦੀ ਆਬਾਦੀ ਸੰਘਣੀ ਵਸੋਂ ਹੈ, ਉਹਨਾਂ ਨੂੰ ਦਸ ਫੀਸਦ ਰਾਖਵਾਂਕਰਨ ਦਿੱਤਾ ਗਿਆ ਸੀ।
ਜੀ
ਪਰ ਸਿਆਸੀ ਉਲਝਣਾਂ ਕਰਕੇ, ਸਿਆਸਤ ਸਿਆਸਤ ਕਰਕੇ, ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਸਿਆਸਤ ਕਰਕੇ ਉਹ ਰਾਖਵਾਂਕਰਨ ਹਲੇ ਤੱਕ ਸਿਰੇ ਨਹੀਂ ਚੜ੍ਹ ਸਕਿਆ।
ਜੀ ਓਕੇ
ਉਸ ਨੂੰ ਸਿਰੇ ਤਾਂ ਚੜਾਇਆ ਜਾ ਸਕਦਾ ਹੈ ਜੇ ਹਰ ਪਾਰਟੀ ਇਸ ਦੇ ਹੱਕ ਦੇ ਵਿੱਚ ਹੋਵੇ। ਹੁਣ ਜਿਵੇਂ ਸੁਪਰੀਮ ਕੋਰਟ ਹੈ, ਉਹਨਾਂ ਨੇ ਹਦਾਇਤ ਕਰ ਦਿੱਤੀ ਕਿ Punjab ਜਾਂ ਪੱਛਮੀ ਬੰਗਾਲ ਦੇ ਵਿੱਦਿਅਕ ਅਦਾਰਿਆਂ ਦੇ ਦਾਖਲਿਆਂ ਦੇ ਵਿੱਚ ਅਨੁਸੂਚਿਤ ਜਾਤਾਂ ਨੂੰ ਪੱਚੀ ਫੀਸਦ ਤੇ O B C ਨੂੰ ਦਸ ਫੀਸਦ ਰਾਖਵਾਂਕਰਨ ਦਿੱਤਾ ਜਾਂਦਾ ਹੈ।
ਜੀ ਜੀ
ਅਜਿਹੇ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਹੱਦ ਹੈ ਬੱਚਿਆਂ ਦੀ ਪੰਦਰਾਂ ਫੀਸਦ ਕੋਟਾ O B C ਨੂੰ ਦਿੱਤਾ ਜਾਵੇ।
ਜੀ ਓਕੇ
ਇਹ ਹੁਣ ਮਤਲਬ ਦਸ ਤੋਂ ਪੰਦਰਾਂ ਫੀਸਦ ਹੋ ਸਕਦਾ ਹੈ ਜੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਪਾਲਣਾ ਸਹੀ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਸਭ ਤੋਂ ਵੱਡੀ ਉਹੀ ਜਿਵੇਂ ਮੈਂ ਗੱਲ ਕੀਤੀ ਹੈ, ਅੜਿੱਕਾ ਇਹ ਹੈ ਕਿ ਪੋਲੀਟੀਕਲ will ਕੀ ਕਹਿੰਦੀ ਹੈ।
ਜੀ ਜੀ
ਸਮੇਂ ਦੀਆਂ ਸਰਕਾਰਾਂ, ਚਾਹੇ ਕੋਈ ਵੀ ਪਾਰਟੀ ਹੋਵੇ, ਇਹਦੇ ਵਿੱਚ ਆਪਾਂ ਕਿਸੇ ਪਾਰਟੀ ਨੂੰ ਧਿਰ ਨਹੀਂ ਬਣਾਵਾਂਗੇ, ਪਰ ਕੋਈ ਵੀ ਪਾਰਟੀ ਹੋਵੇ, ਉਹ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੇ ਮੁਤਾਬਕ ਜੇ ਕੰਮ ਕਰਦੀ ਹੈ ਤਾਂ ਉਸ ਇੱਕ ਖਾਸ ਵਰਗ ਨੂੰ, O B C ਕਹਿ ਲਓ ਚਾਹੇ ਕੋਈ ਵੀ ਵਰਗ ਹੋਵੇ, ਹੋਰ ਪਛੜੇ ਵਰਗ ਤੋਂ ਇਲਾਵਾ ਕੋਈ ਵੀ ਕੈਟਾਗਰੀ ਹੋਵੇ, ਉਹਨਾਂ ਨੂੰ ਲਾਭ ਹੋ ਸਕਦਾ।
ਜੀ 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 ਜੀ
ਜੀ
ਜੀ ਜੀ ਜੀ ਸੋ ਇਹਦੇ ਪਿੱਛੇ ਇਹ ਤਾਂ ਨਹੀਂ ਹੈਗਾ ਵੀ ਲੋਕ ਸਭਾ ਚੋਣਾਂ ਕਰਕੇ ਕੋਈ ਸਿਆਸੀ ਸਟੰਟ?
ਨਹੀਂ, ਦੇਖੋ ਇਹ ਇੱਕ ਕਮਿਸ਼ਨ ਕਹਾਂਗੇ ਐਨ ਸੀ ਬੀ ਸੀ ਜਿਹੜਾ ਕਹਿ ਸਕਦੇ ਹਾਂ, ਉਸ ਵੱਲੋਂ ਇੱਕ ਸਿਫਾਰਿਸ਼ ਕੀਤੀ ਗਈ ਹੈ।
ਜੀ ਜੀ ਜੀ
ਆਪਾਂ ਚਲੋ ਮੰਨ ਵੀ ਲਿਆ ਜਾਵੇ ਕਿ ਇਹ ਇੱਕ ਚੋਣ ਸਟੰਟ ਹੈ, ਪਰ ਜੇ ਇਸ ਨੂੰ ਲਾਗੂ ਕੀਤਾ ਜਾਊਗਾ ਤਾਂ ਕਿਸੇ ਪੈਰਾਮੀਟਰ ਦੇ ਥਰੂ ਹੀ ਲਾਗੂ ਕੀਤਾ ਜਾ ਸਕਦਾ, ਕੋਈ ਪ੍ਰੋਸੀਜਰ ਹੋਊਗਾ, ਨਹੀਂ ਤਾਂ ਬਾਕੀ ਧਿਰਾਂ ਖੜੀਆਂ ਹੋ ਜਾਣਗੀਆਂ।
ਬਿਲਕੁਲ ਜੀ
ਉਹ ਬਾਕੀ ਧਿਰਾਂ ਦੇ ਉੱਪਰ ਕੋਈ ਬੋਝ ਨਾ ਪਵੇ, ਉਹਨਾਂ ਨੂੰ ਇਹ ਨਾ ਲੱਗੇ ਕਿ ਉਹਨਾਂ ਨਾਲ ਕੋਈ ਵਧੀਕੀ ਹੋ ਰਹੀ ਹੈ।
ਜੀ ਬਿਲਕੁਲ
ਅਜਿਹੇ ਦੇ ਵਿੱਚ ਪੈਰਾਮੀਟਰਸ ਤੈਅ ਕਰਨੇ ਹੋਣਗੇ, ਉਹਨਾਂ ਦੇ ਆਧਾਰ ਤੇ ਹੀ O B Cs ਨੂੰ, ਚਾਹੇ ਉਹ Punjab ਦੇ ਵਿੱਚ ਹੋਣ, ਚਾਹੇ ਪੱਛਮੀ ਬੰਗਾਲ ਦੇ ਵਿੱਚ ਹੋਣ, ਚਾਹੇ ਆਪਾਂ ਮਰਾਠਿਆਂ ਦਾ ਰਾਖਵਾਂਕਰਨ ਹੀ ਲੈ ਲਈਏ, ਚਾਹੇ ਉਹ ਇਹਦੇ ਵਿੱਚ ਇਨਕਲੂਡ ਨਹੀਂ ਹੈ, ਤਾਂ ਉਹ ਚੀਜ਼ਾਂ ਤਾਂ ਹੀ ਲਾਗੂ ਹੁੰਦੀਆਂ ਨੇ ਜੇ ਦੂਜੀਆਂ ਧਿਰਾਂ ਵੀ ਨਾਲ ਸਹਿਮਤ ਹੋਣ।
ਜੀ ਜੀ ਬਿਲਕੁਲ।
ਹੁਣ ਜੇ ਆਪਾਂ ਗੱਲ ਕੀਤੀ ਜਾਵੇ, ਕਮਿਸ਼ਨ ਨੇ ਕਿਹਾ ਕਿ ਜੀ ਜਿਹੜਾ ਪੰਜ ਫੀਸਦ ਕੋਟਾ ਉਹ O B C ਨੂੰ ਦੇ ਦਿੱਤਾ ਜਾਵੇ ਦਾਖਲਿਆਂ ਦਾ, ਤੇ ਕਮਿਸ਼ਨ ਨੇ ਇਹ ਵੀ ਕਿਹਾ ਪੱਛਮੀ ਬੰਗਾਲ ਦੇ ਮਾਮਲੇ 'ਚ ਕਿ O B C ਕੋਟੇ ਵਿੱਚ ਮੁਸਲਮਾਨਾਂ ਦੀ ਹਿੱਸੇਦਾਰੀ ਵੀ ਯਕੀਨੀ ਬਣਾਈ ਜਾਵੇ।
ਜੀ
ਹੁਣ ਉਹ ਕਿਉਂਕਿ ਆਪਣੇ ਇੰਡੀਆ Punjab ਦੇ ਵਿੱਚ ਮੁਸਲਮਾਨਾਂ ਦੀ ਬਹੁਤੀ ਆਬਾਦੀ ਨਹੀਂ ਹੈ, ਮਲੇਰਕੋਟਲੇ ਨੂੰ ਛੱਡ ਦਿੱਤਾ ਜਾਵੇ, ਮਲੇਰਕੋਟਲਾ ਇਲਾਕਾ ਜਾਂ ਕਾਦੀਆਂ ਇਲਾਕਾ ਛੱਡ ਦਿੱਤਾ ਜਾਵੇ ਤਾਂ ਕੋਈ ਖਾਸ ਬਹੁਤੀ ਆਬਾਦੀ ਨਹੀਂ ਹੈ, ਪਰ ਪੱਛਮੀ ਬੰਗਾਲ ਦੇ ਵਿੱਚ ਮੁਸਲਮ ਮੁਸਲਿਮ ਭਾਈਚਾਰੇ ਦੇ ਲੋਕ ਕਈ ਸੀਟਾਂ ਦਾ ਫੈਸਲਾ ਕਰਦੇ ਨੇ, ਚਾਹੇ ਉਹ ਲੋਕ ਸਭਾ ਹੋਣ ਚਾਹੇ ਵਿਧਾਨ ਸਭਾ ਹੋਣ, ਤੇ ਉਹਨਾਂ ਨੂੰ ਖੁਸ਼ ਰੱਖਣ ਦੀਆਂ ਖੁਸ਼ ਰੱਖਣ ਦੀ ਕੋਸ਼ਿਸ਼ ਸੂਬਾ ਸਰਕਾਰਾਂ ਜਾਂ ਕੇਂਦਰ ਸਰਕਾਰਾਂ ਕਰਦੀਆਂ ਆਈਆਂ ਨੇ।
ਜੀ ਨਹੀਂ ਹੈਗੀ। ਜੀ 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 ਬਿਲਕੁਲ। ਜੀ ਜੀ
ਅਜਿਹੇ ਦੇ ਵਿੱਚ ਉਹ ਧਿਰਾਂ ਨੇ ਹੁਣ, ਪਰ ਜੇ ਓਵਰਆਲ ਨਿਊਟਰਲ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੀਆਂ ਹਦਾਇਤਾਂ ਦੀ ਪਾਲਣਾ ਕੀਤੀ ਜਾਊਗੀ ਤਾਂ ਸਾਰਿਆਂ ਵਾਸਤੇ ਹੀ ਫਾਇਦੇਮੰਦ ਹੋਊਗਾ।
ਜੀ ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸੀ ਸਾਡੇ ਬਿਊਰੋ ਆਫ ਚੀਫ ਉਪਜੀਤ ਸਿੰਘ ਜੀ, ਜਿਨ੍ਹਾਂ ਨੇ ਬੜੇ ਵਿਸਥਾਰ ਦੇ ਨਾਲ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਜਿਹੜਾ ਰਾਖਵਾਂਕਰਨ O B C ਖਾਸ ਕਰਕੇ ਇੱਕ ਪਾਰਟਿਕੂਲਰ ਜਿਹੜੇ ਪਛੜੇ ਵਰਗ ਨੂੰ ਲੈ ਕੇ ਇੱਕ ਸਿਫਾਰਿਸ਼ ਕੀਤੀ ਗਈ ਹੈ N C B C ਵੱਲੋਂ ਦੋ ਰਾਜਾਂ ਨੂੰ, ਇੱਕ ਪੱਛਮੀ ਬੰਗਾਲ ਤੇ ਇੱਕ Punjab.
ਸ਼ੁਕਰੀਆ।
ਸੋ Punjab ਦੇ ਵਿੱਚ O B C category ਜਿਹੜੇ ਭਾਈਚਾਰਾ ਉਹਦੇ ਲਈ ਇੱਕ ਵੱਡੀ ਰਾਹਤ ਹੈ ਜਿਹੜੀ ਉਹ ਸਾਬਤ ਹੋ ਸਕਦੀ ਹੈ, ਕਿਉਂਕਿ ਵੱਡੇ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਆਖੀ ਗਈ ਹੈ ਵੀ ਪੰਜਾਹ ਪਰਸੈਂਟ ਜਿਹੜੇ ਅਧਿਕਾਰ ਕਿਤੇ ਨਾ ਕਿਤੇ O B C ਜਿਹੜਾ ਬੈਕਵਰਡ ਕੈਟਾਗਰੀਜ਼ ਨੂੰ ਦਿੱਤੇ ਹੋਏ ਨੇ, ਉਹਦਾ ਜਿਹੜੀ ਸਹੀ ਵਰਤੋਂ ਆ ਉਹ ਨਹੀਂ Punjab ਦੇ ਵਿੱਚ ਹੋ ਰਹੀ। ਸੋ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜਾ ਫੈਸਲਾ ਲਿਆ ਗਿਆ, ਸਿਫਾਰਿਸ਼ ਕੀਤੀ ਗਈ ਹੈ, ਸੌਰੀ ਫੈਸਲਾ ਨਹੀਂ ਹਜੇ ਲਿਆ ਗਿਆ, ਸਿਫਾਰਿਸ਼ ਕੀਤੀ ਗਈ, ਜਿਹਦੇ ਵਿੱਚ ਸੁਪਰੀਮ ਕੋਰਟ ਦੇ ਪੈਰਾਮੀਟਰਸ ਤੇ ਸੁਪਰੀਮ ਕੋਰਟ ਨੇ ਵੀ ਜਿਹੜੀਆਂ ਹਦਾਇਤਾਂ ਨੇ ਉਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਇਸ ਤੇ ਅੱਗੇ ਕੋਈ ਕਾਰਵਾਈ ਕੀਤੀ ਜਾ ਸਕਦੀ ਹੈ। ਸੋ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਜੁੜ ਜਾਓ, ਕਿਉਂਕਿ ਬਹੁਤ ਹੀ ਇੰਪੋਰਟੈਂਟ ਜਿਹੜੀ ਇਨਫੋਰਮੇਸ਼ਨ ਆ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਇਸ ਦੇ ਬਾਬਤ ਤੁਸੀਂ ਆਪਣੀ ਜਿਹੜੀ ਕੀਮਤੀ ਰਾਏ ਹੈ ਉਹ ਸਾਨੂੰ ਕਮੈਂਟਾਂ ਦੇ ਜ਼ਰੀਏ ਜ਼ਰੂਰ ਸਾਂਝੀ ਕਰੋ। ਹੋਰ ਤਾਜ਼ਾ ਜਾਣਕਾਰੀਆਂ ਤੇ ਖਬਰਾਂ ਲਈ ਦੇਖਦੇ ਰਹੋ hamdardtv.
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਚਰਨ ਕਮਲ ਸਿੰਘ ਮਾਨ ਤੇ ਤੁਸੀਂ hamdardtv ਵੇਖ ਰਹੇ ਹੋ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। Punjab ਦੇ ਵਿੱਚ ਅਦਰ ਬੈਕਵਰਡ ਕੈਟਾਗਰੀਜ਼ ਨੂੰ ਹੁਣ ਵੱਡੀ ਰਾਹਤ ਮਿਲਣ ਜਾ ਰਹੀ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਵੋਟਾਂ ਦਾ ਆਗਾਜ਼ ਹੋਇਆ ਹੋਇਆ, ਲੋਕ ਸਭਾ ਚੋਣਾਂ ਨੇ, ਜਿਹਦੇ ਚੱਲਦੇ ਹੋਏ N C B C, National Commission for Backward Classes ਵੱਲੋਂ ਸਿਫਾਰਿਸ਼ ਕੀਤੀ ਗਈ ਹੈ। Punjab ਸਰਕਾਰ ਤੇ ਬੰਗਾਲ ਸਰਕਾਰ, ਦੋ ਰਾਜ ਨੇ ਇਹ ਜਿਹੇ, ਦੋ ਸੂਬੇ ਨੇ, ਇੱਕ ਬੰਗਾਲ ਤੇ ਇੱਕ Punjab, ਜਿਹਦੇ ਵਿੱਚ ਐਨਸੀ ਐਨਸੀਬੀਸੀ ਵੱਲੋਂ ਇਹ ਗੱਲ ਕਹੀ ਗਈ ਸੀ ਵੀ ਅਨੁਸੂਚਿਤ ਜਿਹੜੀਆਂ ਜਾਤੀਆਂ ਨੇ, OBC ਨੇ, ਉਹਨਾਂ ਵੱਲੋਂ ਜਿਹੜੇ ਅਧਿਕਾਰਾਂ ਦੀ ਕਹਿ ਲਓ ਵੀ ਦੁਰਵਰਤੋਂ ਕੀਤੀ ਜਾਂਦੀ ਹੈ। ਤਾਂ ਹੁਣ ਉਹ ਉਸ ਕਮੀ ਨੂੰ ਪੂਰਾ ਕਰਨ ਦੇ ਲਈ ਜਿਹੜਾ ਰਾਖਵਾਂਕਰਨ ਹੈ, ਉਹਦੇ ਵਿੱਚ ਜਿਹੜੀ ਵਾਧਾ ਕੀਤਾ ਜਾਊਗਾ ਤਾਂ ਜੋ ਉਸ ਕਮੀ ਨੂੰ ਜਿਹੜਾ ਪੂਰਾ ਕੀਤਾ ਜਾ ਸਕੇ। ਰਾਸ਼ਟਰੀ ਪਿਛੜੇ ਵਰਗ ਕਮਿਸ਼ਨ ਵੱਲੋਂ ਦੋਵੇਂ ਸਰਕਾਰਾਂ ਨੂੰ ਪਿਛੜੇ ਵਰਗ ਦਾ ਕੋਟਾ ਵਧਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਐਨਸੀਬੀਸੀ ਦਾ ਕਹਿਣਾ ਹੈ ਕਿ ਦੋਵੇਂ ਰਾਜਾਂ ਅੰਦਰ ਅਨੁਸੂਚਿਤ ਜਾਤੀਆਂ ਲਈ ਪੰਜਾਹ ਪ੍ਰਤੀਸ਼ਤ ਅਧਿਕਾਰਾਂ ਦੀ ਸਹੀ ਵਰਤੋਂ ਨਹੀਂ ਹੋ ਰਹੀ, ਜਿਸ ਤੇ ਪ੍ਰਤੀਕਿਰਿਆ ਦਿੰਦੇ ਹੋਏ ਰਾਜਾਂ ਨੇ ਕਿਹਾ ਕਿ OBC ਦੀ ਹਿੱਸੇਦਾਰੀ ਨੂੰ ਵਧਾ ਕੇ ਇਸ ਕਮੀ ਨੂੰ ਪੂਰਾ ਕੀਤਾ ਜਾ ਰਿਹਾ। ਦੋਵੇਂ ਰਾਜਾਂ ਨੂੰ ਲਿਖੇ ਪੱਤਰ ਵਿੱਚ ਕਮਿਸ਼ਨ ਨੇ Punjab ਨੂੰ ਰਾਜ ਦੀ ਸਰਕਾਰੀ ਨੌਕਰੀਆਂ ਵਿੱਚ OBC ਰਾਖਵਾਂਕਰਨ ਵਧਾ ਕੇ ਤੇਰਾਂ ਫੀਸਦੀ ਅਤੇ ਵਿੱਦਿਅਕ ਅਦਾਰਿਆਂ ਵਿੱਚ ਦਾਖਲਿਆਂ ਵਿੱਚ ਪੰਦਰਾਂ ਫੀਸਦੀ ਵਾਧਾ ਕਰਨ ਦੀ ਜਿਹੜੀ ਸਿਫਾਰਿਸ਼ ਕੀਤੀ ਹੈ। ਬਿਲਕੁਲ ਸਪਸ਼ਟ ਸ਼ਬਦਾਂ ਵਿੱਚ ਉਹਨਾਂ ਨੇ ਗੱਲ ਇਹ ਆਖੀ ਹੈ ਵੀ ਸਰਕਾਰੀ ਨੌਕਰੀਆਂ ਦੇ ਵਿੱਚ ਤੇਰਾਂ ਫੀਸਦੀ।